ਇਹ ਦੇਖ ਸਕਦੇ ਹੋ, ਇਹ ਸਾਡੇ ਰਣਜੀਤ ਬੇਦੀ ਜੀ ਹੈ ਤੇ ਇਹਨਾਂ ਦੇ ਘਰ ਦਾ ਤੁਹਾਨੂੰ ਅੱਜ ਵਿਊ ਦਿਖਾਉਣ ਲੱਗੇ ਆ, ਕਿੰਨਾ ਪੁਰਾਣਾ ਘਰ ਆ ਤੇ ਕੀ ਇਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਆਹ ਦੇਖ ਸਕਦੇ ਹੋ ਇਹਨਾਂ ਦਾ ਬਾਥਰੂਮ ਆ, ਬਿਲਕੁਲ ਹੀ ਜਿਹੜਾ ਡਿਸਟਰੋਏ ਹੋ ਚੁੱਕਿਆ ਤੇ ਘਰ ਵੀ ਜਿਹੜਾ ਇਹਨਾਂ ਦਾ ਬਹੁਤ ਪੁਰਾਣਾ ਹੈ। ਤੇ ਆਹ ਪੌੜੀਆਂ ਦੀ ਤੁਸੀਂ ਹਾਲਤ ਦੇਖ ਸਕਦੇ ਹੋ, ਕਿੰਨੀ ਖਸਤਾ ਹਾਲਤ ਆ, ਚੜ੍ਹ ਨਹੀਂ ਸਕਦੇ ਤੇ ਆਕੋ ਸਾਰੀਆਂ ਟੁੱਟੀ ਦੀਆਂ। ਇੱਕ ਤਰ੍ਹਾਂ ਦਾ ਇਹ ਜਿਹੜਾ ਘਰ ਹੈ, ਇਹਦੀ ਜਿਹੜੀ ਬੁਨਿਆਦ ਆ ਉਹ ਖਤਮ ਹੋ ਚੁੱਕੀ ਹੈ। ਪਰ ਇਹਨਾਂ ਦੇ ਜਿਹੜੇ ਫੈਮਿਲੀ ਦੇ ਵਿੱਚ ਇਸ ਟਾਈਮ ਦੋ ਬ੍ਰਦਰ ਤੇ ਇੱਕ ਇਹਨਾਂ ਦੀ ਮਾਤਾ ਜੀ ਰਹਿੰਦੇ ਆ। ਤੇ ਤੇ ਆਹ ਜਿਹੜਾ ਅੰਦਰ ਦੇ ਬਾਲਿਆਂ ਦੀ ਜਿਹੜੀ ਕੰਡੀਸ਼ਨ ਆ, ਤੁਹਾਨੂੰ ਉਹ ਦਿਖਾਉਂਦੇ ਆ। ਆਹ ਦੇਖ ਸਕਦੇ ਹੋ, ਬਾਲੇ ਵੀ ਜਿਹੜੇ ਆ ਬਿਲਕੁਲ ਜਿਹੜੇ ਆ ਗਲ ਚੁੱਕੇ ਆ। ਤੇ ਇੱਧਰ ਵੀ ਕਮਰੇ ਦੇ ਉੱਪਰ ਆਹ ਦੇਖ ਸਕਦੇ ਹੋ, ਇਹਦੀ ਵੀ ਜਿਹੜੀ ਬੁਨਿਆਦ ਆ ਪੂਰੀ ਖਤਮ ਹੋ ਗਈ ਦੀ ਆ। ਵੀ ਜਦੋਂ ਬਾਰਿਸ਼ ਆਉਂਦੀ ਆ ਤਾਂ ਬਾਰਿਸ਼ ਦੇ ਵਿੱਚ ਵੀ ਕਹਿੰਦੇ ਖਤਰਾ ਵਾ, ਅਸੀਂ ਬਾਹਰ ਜਾ ਕੇ ਸੌਂਦੇ ਹਾਂ। ਆਹ ਦੇਖ ਸਕਦੇ ਹੋ। ਤੇ ਆਹ ਆ ਗਏ ਸਾਡੇ ਬਾਬਾ ਜੀ ਰਣਜੀਤ ਬੇਦੀ ਜੀ। ਅੱਛਾ ਬੇਦੀ ਸਾਹਿਬ, ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ? ਆਹ ਪਿੱਛੇ ਤੁਹਾਡੀ ਮੈਂ ਵੀ ਵੀਡੀਓ ਦੇਖੀ ਸੀ YouTube ਦੇ ਉੱਪਰ, ਤੇ ਉਹਦੇ ਤੋਂ ਤੁਹਾਨੂੰ ਕੋਈ ਹੈਲਪ ਆਈ ਕਿਸੇ ਤੋਂ ਕਿ ਨਹੀਂ?
ਇਹ ਜੀ, ਹਾਂਜੀ ਹਾਂਜੀ। ਨਾ ਜੀ, ਇੱਕ ਪੈਸੇ ਦੀ ਕਿਤੋਂ ਹੈਲਪ ਨਹੀਂ ਆਈ। ਦੋ ਮਹੀਨੇ ਹੋ ਗਏ ਅਸੀਂ ਉਡੀਕਣ ਡਏ, ਬਿਲਕੁਲ ਨਹੀਂ ਹੈਲਪ ਆਈ ਕੋਈ, ਨਾ ਸਰਕਾਰੀ ਆਈ ਨਾ ਪ੍ਰਾਈਵੇਟ ਆਈ। ਅਸੀਂ ਬੜੇ ਚਿਰ ਤੋਂ ਉਡੀਕਣ ਡਏ ਹਾਂ। ਜਦੋਂ ਵੀ ਮੀਂਹ ਆਉਂਦਾ ਨਾ ਤਾਂ ਸਾਡੇ ਤਾਂ ਸਾਹ ਖੁਸ਼ਕ ਹੋ ਜਾਂਦੇ ਨੇ। ਅਤੇ ਆਹ ਸਾਰੀ ਜਿਹੜੀ ਚੋਂਦੀ ਹੈ ਛੱਤ, ਮੈਂ ਅਤੇ ਮੇਰੇ ਪਰਿਵਾਰ ਦੋ ਹੋਰ ਜਿਹੜੇ ਮੈਂਬਰ ਨੇ ਬਾਹਰ ਆ ਕੇ ਖਲੋਈ ਦਾ ਅਤੇ ਵਾਇਰਿੰਗ ਦੇ ਵਿੱਚੋਂ ਕਰੰਟ ਆ ਕੇ ਸਾਰੀ ਬਿਲਡਿੰਗ 'ਚ ਕਰੰਟ ਆ ਜਾਂਦਾ। ਅਤੇ ਨਾ ਸਾਨੂੰ ਸਰਕਾਰੀ ਕੋਈ ਸਹਾਇਤਾ ਮਿਲੀ ਅਤੇ ਨਾ ਕਿ ਸੰਸਥਾ ਨੇ ਅਜੇ ਤੱਕ ਸ- ਸਹਾਇਤਾ ਭੇਜੀ ਹੈ, ਦੋ ਮਹੀਨੇ ਹੋ ਗਏ ਹਨ।
ਅੱਛਾ।
ਅਤੇ ਬਿਲਕੁਲ ਜੰਜਰ ਹੋ ਚੁੱਕਾ ਸਾਡਾ ਘਰ, ਆ ਵੇਖ ਲਓ ਤੁਸੀਂ।
ਆਹ ਦੇਖ ਸਕਦੇ ਹੋ, ਬਿਲਕੁਲ ਬੁਨਿਆਦ ਜਿਹੜੀ ਹੈ ਘਰ ਦੀ ਖਤਮ ਹੋ ਗਈ ਦੀ ਹੈ।
ਅੰਦਰੋਂ ਲੱਗ
ਤੇ ਆਹ ਦੇਖ ਸਕਦੇ ਹੋ, ਪੌੜੀਆਂ ਦਾ ਹਾਲ ਦੇਖ ਸਕਦੇ ਤੁਸੀਂ। ਆਹ ਦੇਖੋ, ਆਹ ਵੀ ਕਮਰਾ ਇਹਨਾਂ ਦਾ ਜਿਹੜਾ ਬਿਲਕੁਲ ਹੀ ਡਿੱਗ ਚੁੱਕਿਆ। ਆਹ ਦੇਖ ਸਕਦੇ ਹੋ ਹਾਲਤ ਤੁਸੀਂ।
ਆ ਵੀ ਬਿਲਕੁਲ ਖਸਤਾ, ਡਿਸਟਰੋਏ ਹੋ ਗਿਆ ਦਾ ਘਰ, ਮਤਲਬ ਘਰ ਦੀ ਜਿਹੜੀ ਸਾਰੀ ਬੁਨਿਆਦ ਹੈ ਨਾ, ਉਹ ਖਤਮ ਹੋ ਗਈ ਦੀ ਆ। ਤੇ ਆ ਇੱਧਰ ਇਹਨਾਂ ਦੀਆਂ ਪੌੜੀਆਂ ਦੇਖ ਸਕਦੇ ਹੋ, ਛੱਤ ਆ। ਆ ਛੱਤ ਦੇ ਉੱਪਰ ਇਹਨਾਂ ਨੇ ਤਰਪਾਲ ਪਾਈ ਦੀ ਹੈ, ਕਿਉਂਕਿ ਜਦੋਂ ਬਾਰਿਸ਼ ਆਉਂਦੀ ਹੈ ਤੇ ਸਾਰਾ ਪਾਣੀ ਪਾਣੀ ਹੋ ਜਾਂਦਾ ਸੀ ਥੱਲੇ। ਅੱਛਾ ਬਾਬਾ ਜੀ, ਤੁਸੀਂ ਕੀ ਚਾਹੁੰਦੇ ਹੋ, ਕੀ ਮੰਗ ਹੈ ਤੁਹਾਡੀ?
ਮੰਗ ਤਾਂ ਇਹੀ ਹੈ ਜੀ, ਸਾਡੇ ਕੋਲ ਸਰਕਾਰੀ ਸਹਾਇਤਾ ਕਰੇ ਜਾਂ ਪ੍ਰਾਈਵੇਟ ਸੰਸਥਾ ਸਹਾਇਤਾ ਕਰੇ, ਸਾਨੂੰ ਦੋ ਕਮਰੇ, ਫਲੱਸ਼ ਬਾਥਰੂਮ ਅਤੇ ਰਸੋਈ ਪਾ ਕੇ ਦੇ ਦੇ, ਅਸੀਂ ਇੰਨਾ ਹੀ ਚਾਹੁੰਦੇ ਹਾਂ।
ਅੱਛਾ ਜੀ, ਤੁਹਾਡੀ ਮੰਗ ਆ ਵੀ ਦੋ ਕਮਰੇ ਤੇ ਬਾਥਰੂਮ ਬਣ ਜੇ ਤੇ ਰਸੋਈ ਬਣ ਜੇ, ਹਨਾ ਇੱਥੋਂ।
ਹਾਂਜੀ। ਹਾਂਜੀ। ਹਾਂ, ਹਾਂਜੀ।
ਚਲੋ ਜੀ, ਅਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਾਂਗੇ। ਤੇ ਬਾਕੀ ਮਾਤਾ ਜੀ ਹੁਣੀ ਤੇ ਭਾਜੀ ਹੁਣੀ ਕਿੱਥੇ ਅੰਦਰ?
ਹਾਂ।
ਅੱਛਾ ਮਾਤਾ ਜੀ, ਕੀ ਨਾਮ ਆ ਤੁਹਾਡਾ?
ਬਿਮਲਾ।
ਅੱਛਾ ਮਾਤਾ ਜੀ, ਕੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਪਰੇਸ਼ਾਨੀ ਹੈ ਕਿ ਅਸੀਂ ਬਹੁਤ ਤੰਗ ਹਾਂ ਅਤੇ ਮਕਾਨ ਸਾਡਾ ਸਾਰਾ ਡਿੱਗਾ ਪਿਆ ਹੈ।
ਹਾਂਜੀ, ਉਹ ਤਾਂ ਮੈਂ
ਇੰਨੀ ਆਮਦਨੀ ਵੀ ਨਹੀਂ ਸਾਡੀ ਹੈਗੀ ਕਿ ਅਸੀਂ ਇਹਨੂੰ ਬਣਾ ਸਕੀਏ ਅਤੇ ਸਾਡੀ ਮਦਦ ਕਰੋ।
ਠੀਕ ਹੈ ਜੀ, ਠੀਕ ਹੈ ਜੀ। ਮਾਤਾ ਜੀ ਦਾ ਕਹਿਣਾ ਵਾ ਵੀ ਸਾਡੀ ਆਮਦਨ ਵੀ ਜਿਹੜੀ ਇੰਨੀ ਹੈ ਨਹੀਂ ਆ ਤੇ ਸਾਡੀ ਜਿਹੜੀ ਆ ਮਦਦ ਕੀਤੀ ਜਾਏ। ਜ਼ਿਆਦਾ ਮੰਗ ਨਹੀਂ, ਦੋ ਕਮਰੇ, ਕਿਚਨ ਤੇ ਬਾਥਰੂਮ ਬਣ ਜੇ, ਬਸ ਇੱਥੋਂ ਤੱਕ ਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਕਰਿਓ, ਸ਼ੇਅਰ ਕਰ ਦਿਓ ਵੱਧ ਤੋਂ। help ਦੇ ਵਿੱਚ ਚਾਹਵਾਨ ਆ ਤਾਂ ਆ ਇਹਨਾਂ ਦਾ ਖਾਤਾ ਨੰਬਰ ਆ, ਆਹ ਦੇਖ ਸਕਦੇ ਹੋ, ਐਸ ਬੀ ਆਈ the account ਆ ਇਹਨਾਂ ਦਾ। ਤੇ ਆਪਣਾ ਬੇਦੀ ਸਾਹਿਬ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੇਰਾ ਮੋਬਾਈਲ ਨੰਬਰ ਹੈਗਾ ਜੀ seven nine seven three seven six five six seven four.
ਠੀਕ ਹੈ, ਇਹ ਤੁਹਾਡਾ ਆਪਣਾ ਮੋਬਾਈਲ ਨੰਬਰ ਹੈ?
ਹਾਂਜੀ, ਪਰਸਨਲ ਨੰਬਰ ਹੈ ਜੀ ਮੇਰਾ।
ਠੀਕ ਹੈ ਜੀ।